ਸਵਾਗਤ ਹੈ ਸਾਡੇ ਸ਼ੋਅ ਦੇ ਵਿੱਚ, ਨਿੱਘੀ ਮੁਲਾਕਾਤ ਵਿੱਚ।
ਜੀ।
ਸਰਦਾਰ ਹੁੰਦੇ ਹੋਏ ਵੀ ਤੁਸੀਂ ਐਸਟ੍ਰੋਲੋਜੀ ਦੇ ਵਿੱਚ ਕਿਵੇਂ ਆਏ, ਤੁਸੀਂ ਦੱਸਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੀ ਗੱਲ ਦਾ ਇਹ ਜਵਾਬ ਦਊਂਗਾ।
ਜੀ ਸਰ।
ਜਿਹੜੀ ਐਸਟ੍ਰੋਲੋਜੀ ਹੈ ਨਾ, ਇਹ ਇੱਕ ਗਿਆਨ ਹੈ, ਇੱਕ ਸਟੱਡੀ ਹੈ, ਪੜ੍ਹਾਈ ਹੈ ਨਾ। ਬੇਸਿਕਲੀ ਸਟੱਡੀ ਨੂੰ ਕਿਸੇ ਧਰਮ ਨਾਲ ਰਿਲੇਟ ਨਹੀਂ ਕੀਤਾ ਜਾ ਸਕਦਾ। ਹੈ ਨਾ, ਸਿੱਖ ਧਰਮ ਹੈ, ਠੀਕ ਹੈ, ਧਰਮ ਤਾਂ ਕਈ ਹੈ, ਹਨਾ, ਤਰ੍ਹਾਂ ਦੇ, ਪਰ ਜਿਹੜਾ ਗਿਆਨ ਹੈ ਉਹ ਕਿਸੇ ਧਰਮ ਦਾ ਮੁਹਤਾਜ ਨਹੀਂ। ਸਾਨੂੰ ਇਹ ਸਟੱਡੀ ਜਿਹੜੀ ਹੈ, ਇਹ ਸਦੀਆਂ ਤੋਂ ਰਿਸ਼ੀ ਮੁਨੀਆਂ ਤੋਂ ਮਿਲਦੀ ਆਈ ਹੈ, ਹਨਾ। ਉਹਨੂੰ ਕੌਣ ਯੂਜ਼ ਕਰਦਾ, ਕੌਣ ਨਹੀਂ ਯੂਜ਼ ਕਰਦਾ, ਉਹ ਉਸ ਬੰਦੇ ਦਾ ਰਾਈਟ ਹੈ। ਹਨਾ, ਉਹ ਉਸ ਬੰਦੇ ਦਾ ਰਾਈਟ ਹੈ ਜਿਹਨੇ ਉਸ ਨੂੰ ਪੜ੍ਹਨਾ ਜਾਂ ਜਿਹਨੇ ਉਸ ਨੂੰ ਕਰਨਾ, ਹਨਾ। ਤੇ ਇੱਥੇ ਇਹ ਹੋ ਜਾਂਦਾ ਹੈ ਕਿ ਜੇ ਮੈਂ ਸਿੱਖ ਧਰਮ 'ਚ ਜਨਮ ਲਿਆ, ਮੈਨੂੰ ਮਾਣ ਆ ਮੈਂ ਸਿੱਖ ਧਰਮ 'ਚ ਜਨਮ ਲਿਆ। ਠੀਕ ਹੈ, ਮੈਂ ਗੁਰੂ ਨਾਨਕ ਸਾਹਿਬ ਦੀ ਆਈਡੀਓਲੋਜੀ ਨੂੰ ਫੋਲੋ ਕਰਦਾ ਬੇਸਿਕਲੀ।
ਜੀ ਜੀ
ਤੇ ਉਹਨਾਂ ਦੀ ਆਈਡੀਓਲੋਜੀ ਸੀ ਮਾਨਵਤਾ ਦੀ ਸੇਵਾ। ਤੇ ਜਿਹੜਾ ਇਹ ਐਸਟ੍ਰੋਲੋਜੀ ਬਣਾਈ ਗਈ ਹੈ, ਇਹ ਬਣਾਈ ਹੀ ਮਾਨਵਤਾ ਦੀ ਸੇਵਾ ਲਈ ਗਈ ਸੀ, ਮਨੁੱਖਤਾ ਦੀ ਸੇਵਾ ਵਾਸਤੇ ਬਣਾਈ ਗਈ ਸੀ। ਅੱਜ ਹੋ ਸਕਦਾ ਹੈ ਕਿ ਇਹਦਾ ਇੱਕ ਫਾਇਦਾ ਜਿਹੜਾ ਹੈਗਾ ਦੂਸਰੇ ਲੋਕ ਲੈ ਰਹੇ ਆ ਜਾਂ ਦੂਸਰੇ ਲੋਕਾਂ ਨੂੰ ਲੱਗਦਾ ਹੈ ਕਿ ਸਾਡੇ ਲਈ ਇਹ ਬਿਜ਼ਨਸ ਬਣ ਗਿਆ, ਅੱਜ ਧੰਦਾ ਬਣ ਗਿਆ ਨਾ। ਲੇਕਿਨ ਮੇਰਾ ਮੋਟਿਵ ਹੈ ਉਸ ਪਖੰਡਵਾਦ ਨੂੰ, ਗੁਰੂ ਨਾਨਕ ਸਾਹਿਬ ਨੇ ਪਖੰਡਵਾਦ ਨੂੰ ਖਤਮ ਕੀਤਾ ਹੈ। ਤੇ ਮੇਰਾ ਮੋਟਿਵ ਵੀ ਇਹੀ ਹੈ ਕਿ ਜੋਤਿਸ਼ ਨੂੰ ਲੈ ਕੇ।